ਫਾੜੀ ਵਾਲਾ ਲੇਵਾ ਚੈੱਕ ਕਰ ਸਕਦੇ ਹੋ, ਪਲੂਣ ਵੱਛੀ ਆ। ਲਿਆਓ ਜੀ। ਵਾਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਵੱਛੀ ਆ ਭਰਾ ਸੂਣ ਵਾਲੀ ਤੇ ਇੱਕ ਛੋਟੀ ਵੱਛੀ ਆ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਜਸਵਿੰਦਰ ਸਿੰਘ ਆ ਜੀ।
ਪਿੰਡ?
ਚੁੰਗਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਵੱਛੀ ਦੀ ਜਾਣਕਾਰੀ ਦਿਓ ਜੀ ਆਪਣੀ।
ਵੱਛੀ ਜੀ ਮੂੰਹੋਂ ਦੋ ਦੰਦ ਆ।
ਹਾਂਜੀ।
ਪਲੂਣ ਵੱਛੀ ਆ ਜੀ। ਹਾਂਜੀ। 20 ਕੁ ਦਿਨਾਂ ਦੀ ਕੱਚੀ ਆ ਵੱਛੀ।
ਕਿੰਨੇ ਦਿਨਾਂ ਦੀ?
20 ਦਿਨਾਂ ਦੀ।
20 ਦਿਨਾਂ ਦੀ ਕੱਚੀ ਆ।
ਹਾਂਜੀ।
ਠੀਕ ਆ। ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ ਪਹਿਲਾਂ ਤਾਂ, ਠੀਕ ਹੈ ਨਾ। ਲਓ ਜੀ। ਠੀਕ ਆ, ਲਾਉਣ ਲੱਗੀ ਕਰਮਾਂ ਵਾਲੀ, ਲੇਵਾ ਲੂਵਾ ਦੇਖ ਸਕਦੇ ਹੋ, ਫਾੜੀ ਵਾਲਾ। ਤੋਰ ਦੋ ਜੀ। ਲਓ ਜੀ। ਲਓ ਜੀ, ਫਾੜੀ ਵਾਲਾ ਲੇਵਾ ਚੈੱਕ ਕਰ ਸਕਦੇ ਹੋ, ਪਲੂਣ ਵੱਛੀ ਆ। ਲਿਆਓ ਜੀ। ਵਾਹ। ਲਓ ਜੀ, ਬੰਦ ਬੰਦ, ਚਲੋ ਚਲੋ। ਲਓ ਜੀ, ਤੋਰਾ ਤਾਰਾ ਦੇਖ ਸਕਦੇ, ਬੰਦ ਵੀਰੇ, ਬੰਦ। ਵਾਹ। ਥਣ ਥੁਣ ਤੁਹਾਡੇ ਸਾਹਮਣੇ, ਠੀਕ ਹੈ ਜੀ। ਰੇਟ ਵੀਰ ਜੀ ਦਾ?
ਰੇਟ ਇਹਦਾ ਜੀ 70,000 ਰੁਪਏ।
ਠੀਕ ਆ, ਮਾਣ ਤਾਣ ਹੋ ਜੂਗਾ ਜੀ?
ਮਾੜਾ ਮੋਟਾ।
ਠੀਕ ਆ। ਤੇ ਹਾਂ ਬਾਈ, ਵੱਛੀ ਦੀ ਜਾਣਕਾਰੀ ਦਿਓ ਜੀ।
ਵੱਛੀ ਹੈਗੀ ਆ ਜੀ, ਇਹ 8 ਕੁ ਮਹੀਨਿਆਂ ਦੀ ਵੱਛੀ ਹੈ ਜੀ।
8 ਮਹੀਨੇ ਦੀ ਵੱਛੀ ਆ?
ਹਾਂਜੀ।
ਠੀਕ ਆ, ਥਣ ਚਾਰ ਹੀ ਹੈ ਜੀ?
ਹਾਂ, ਥਣ ਚਾਰ ਆ ਜੀ।
ਲਓ, ਮਾੜਾ ਫੇਰ ਲਓ ਮੂੰਹ। ਲਓ, ਥਣ ਚਾਰ ਹੀ ਆ। ਠੀਕ ਹੈ, ਕੱਦ ਵੱਡ ਤੋਰ ਦਿਓ ਜੀ ਇਹਨੂੰ ਵੀ। ਲਓ ਜੀ। ਕਿਹੜੇ ਟੀਕੇ ਦੀ ਇਹ ਪਤਾ ਕੋਈ ਮਾੜਾ ਮੋਟਾ?
ਇਹ ਸਟਾਰ ਡਾਇਮੰਡ ਦੀ ਹੈ।
ਸਟਾਰ ਡਾਇਮੰਡ ਦੀ?
ਹਾਂਜੀ।
ਠੀਕ ਹੈ ਜੀ। ਲਓ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਇਹਦਾ ਰੇਟ ਜੀ ਇਹਦਾ?
ਰੇਟ ਇਹਦਾ ਦੇਣ ਲੈਣ ਹੀ ਹੈ ਜੀ 10।
10,000। ਠੀਕ ਆ। ਲੋ ਭਰਾ, ਜਿਹੜਾ ਰੇਟ ਹੈਗਾ 10,000। ਠੀਕ ਹੈ ਜੀ, ਕੱਦ ਕਾਠ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਤੇ ਇੱਕ ਪਲੂਣ ਵੱਛੀ ਸੂਣ ਵਾਲੀ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ ਟਾਈਟਲ ਵਿੱਚ। ਠੀਕ ਹੈ ਜੀ, ਜਦੋਂ ਕੱਲ੍ਹ ਨੂੰ ਸੇਲ ਹੋ ਗਈ ਤਾਂ ਆਪਾਂ ਨੰਬਰ ਕੱਟ ਦੇਣਾ ਹੁੰਦਾ ਭਰਾ। ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਂਦੇ ਹਨਾ, ਜਦੋਂ ਸੇਲ ਹੋ ਜਾਏ ਜਾਨਵਰ ਤਾਂ ਆਪਾਂ ਨੰਬਰ ਕੱਟ ਦਿੰਦੇ ਜ਼ਿਮੀਂਦਾਰ ਭਰਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.